ਬਲਾਚਾਰ ਵਾਲਿਓ ਬਹੁਤ ਬਹੁਤ ਧੰਨਵਾਦ ਥਕਾਵਟਾਂ ਲਾਤੀਆਂ ਤੁਸੀਂ ਇੰਨਾ ਪਿਆਰ ਇੰਨਾ ਪਿਆਰ ਜਿੱਧਰ ਨੂੰ ਦੇਖੇ ਲੋਕੀ ਲੋਕ ਇਹਦਾ ਮਤਲਬ ਤੁਸੀਂ ਮਨ ਬਣਾਈ ਬੈਠਿਓ ਉਹਨਾਂ ਨੂੰ ਤਾਂ ਦਿਹਾੜੀ ਤੇ ਵੀ ਨਹੀਂ ਥਿਉਂਦੇ ਲੋਕ ਉਹ ਤੁਹਾਡਾ ਧੰਨਵਾਦ ਝਾੜੂ ਵਾਲਾ ਬਟਨ ਇੱਕ ਤਰੀਕ ਨੂੰ ਦੱਬ ਦਿਓ ਝਾੜੂ ਵਾਲਾ ਬੰਨ ਦੱਬ ਕੇ ਥੋੜੀ ਜ਼ਿੰਮੇਵਾਰੀ ਖਤਮ ਮੇਰੀ ਤੇ ਕੰਗ ਦੀ ਸ਼ੁਰੂ ਫਿਰ ਬਲਾ ਚੋਰ ਦੇ ਫਿਰ ਲਾਕੇ ਦੇ ਜਿੰਨੇ ਕੰਮ ਨੇ ਆਰਾਮ ਨਾ ਕਰਾਂਗੇ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ 3 ਸਾਲ ਆਪਣੇ ਕੋਲੇ ਪੰਜਾਬ ਦੀ ਸਰਕਾਰ ਪਈ ਹੈ 2MP ਹੋ ਜਾਣਗੇ 13 ਇਹ 7 ਰਾਜਸਵਾਲੇ 5 ਕਰੋੜ 1 ਨੂੰ ਮਿਲਦਾ 100 ਕਰੋੜ ਤਾਂ ਕੱਲਾ ਇਹਨਾਂ ਦੇ ਆਇਆ ਕਰੂ 100 ਦੇਖਦੇ ਜਾਓ ਤੁਸੀਂ ਸੋਨੇ ਦੀ ਚਿੜੀ ਪੰਜਾਬ ਬਣਦਾ ਪਰ ਮੈਨੂੰ ਥੋੜਾ ਸਪੋਰਟ ਕਰੋ ਕਿਉਂਕਿ ਮੈਂ ਇਕੱਲਾ ਲੜੀ ਜਾਣਾ ਇਹਨੂੰ 13 ਬੰਦੇ ਸੈਂਟਰ ਰੁਪਈਆ ਨਹੀਂ ਦਾ ਬਸ ਦਾ ਫੇਰ ਆਪਣਾ ਕੋਈ ਬੀਜੇਪੀ ਦਾ ਦੇਸ਼ ਦੀ ਬੁਰਾ ਹਾਲਾ ਮੋਦੀ ਇੰਡੀਆ ਸਰਕਾਰ ਬਣ ਰਹੀ ਤੇ ਉਹਦੇ ਚ ਪੰਜਾਬ ਬਹੁਤ ਰਹਿ ਰਿਹਾ ਥੋੜਾ ਆਪਣਾ ਹਿੱਸਾ ਪੈ ਰਿਹਾ ਸੈਂਟਰ ਸਰਕਾਰ ਮੈਂ ਅੰਜਰਲੀਆਂ ਛੇ ਦਾ ਵੀਰੋ ਤੋਂ ਬਾਅਦ 25 ਦਿਨਾਂ ਚ ਮੈਂ 48 ਡਿਗਰੀ ਟੈਂਪ ਡਿਗਰੀ ਕੋਈ ਕੋਈ ਨਿਕਲ ਓ ਸੁਖਵੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਐ ਔਰ ਲੋਕ ਕੋਈ ਆਉਂਦੇ ਨਹੀਂ ਬੰਦ ਦੁਕਾਨਾਂ ਨੂੰ ਐ ਓ ਮੈਂ ਕਹੇ ਇਹ ਦੁਕਾਨਾਂ ਨਹੀਂ ਬੰਦ ਤੇਰੀ ਦੁਕਾਨ ਬੰਦ ਹੋ ਗਈ ਆ ਜਿਹੜਾ ਕਾਂਗਰਸ ਵਾਲਾ ਇੱਥੋਂ ਬਜਿੰਦਰ ਸਿੰਘ ਲੈ ਕੌਣ ਐ ਭਲਾ ਸੰਗਰੂਰੋਂ ਦੋ ਵਾਰੀ ਹਰਾ ਕੇ ਭੇਜਿਆ 2014 ਜਦੋਂ ਪਹਿਲੀ ਵਾਰ ਖੜਾ ਹੋਇਆ ਸੀ ਜਮਾਨਤ ਜਬਤ ਹੋਈ ਸੀ ਇਥੋਂ ਵੀ ਕਰੋ ਕਰੋਗੇ ਪੱਕਾ ਵਾਹ ਵਾਹ ਚੌਥੇ ਤੇ ਜੈ ਜੀ ਜੈ ਜੀ ਤੁਸੀਂ ਸੁਣਾ ਦਿਓ ਕਿਕਲੀ ਤੁਸੀਂ ਸੁਣਾ ਦਿਓ ਨਾ ਯਾਦ ਆ ਤੁਹਾਨੂੰ ਸਾਰੀ ਯਾਦ ਤਮ ਉਕਰੋ ਨਾ ਤੁਹਾਨੂੰ ਸਾਰੀ ਯਾਦ ਹੈ ਪਰ ਮੈਂ ਇਥੋਂ ਸੁਣਨਾ ਚਾਹੁੰਦੇ ਹਾਂ ਕਿ ਕਕਲੀ ਕਲੀਰ ਦੀ ਪੂਰੇ ਪੰਜਾਬ ਚ ਬੁਰੀ ਹਾਲਤ ਸੁਖਵੀਰ ਦੀ ਸਭਨ ਚ ਕੋ ਚਾਵੇ ਨਾ ਵੋਟ ਕੋਈ ਥਾਵੇ ਨਾ ਚੰਦੂ ਮਾਜਰਾ ਇੱਧਰ ਨੂੰ ਜਾ ਇੱਧਰ ਨੂੰ ਜਾਵੇ ਨਾ ਨਾ ਬਲਾ ਚੋਰ ਚਾਵੇ ਨਾ ਕਿਉਂਕਿ ਇੱਥੇ ਕੋਈ ਬਲਾਵੇ ਨਾ ਹੋ ਵੀਰ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਦੋ ਬੇੜਿਆਂ ਦਾ ਇੱਕ ਬੇੜਾ ਥੀਟ ਫਸ ਗਈ ਪਠਿੰਡੇ ਤੋਂ ਜਿੰਨੇ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸਿਆ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਲੋਕ ਕਹਿੰਦੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁਖੜਵੇ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੋਪੜਵੇ ਦੱਸੋ ਕੀ ਕਰੀਏ ਪਰੋਣਾ ਕਰਤਾ ਵੀਰ ਸੁਖਵੀਰ ਬਾਦਲ ਕਹਿੰਦਾ ਸੁਖਵੀਰ ਬਾਦਲ ਨੇ ਆਪਣਾ ਜੀਜਾ ਕੱਢਤਾ ਪਾਰਟੀ ਚੋਂ ਮਜੀਠੇ ਕਹਿੰਦਾ ਮੈਂ ਵੀ ਆਪਦਾ ਜੀਜਾ ਕੱਢੂਗਾ ਆਪਾਂ ਬੱਚੇ ਚੀਜੋ ਚੀਜੀ ਹੁੰਦੇ ਦੇਖਦੇ ਸੀ ਜੀਜੋ ਜੀਜੀ ਹੋ ਗਏ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜਬੜੀ ਲੁੱਟੀ ਐ ਕੁੱਗੀ ਛੇਤਰਨਾ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ ਲੈ ਫਿਰ ਬਲਾਚੌਰ ਵਾਲੇ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਸਦਾ ਲਈ ਬੋਲੇ ਸੋਨਿਆ ਬਲਾਚੌਰ ਵੱਲੋਂ ਮੈਂ ਆਪਣੇ ਸਾਹ ਹਰਮਨ ਪਿਆਰੇ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਔਰ ਦੋ ਦਿਨ ਰਹਿ ਗਏ ਆ ਤਗੜੇ ਹੋ ਕੇ ਲਾਇਓ ਸਾਰੇ ਇੱਕ-ਇੱਕ ਪਹਿਰਾ ਦਿਓ ਇੱਕ-ਇੱਕ ਵੋਟ ਤੇ 1 ਜੂਨ ਨੂੰ ਇਹ ਸੀਟ ਜਿੱਤ ਕੇ ਆਪਾਂ ਮਾਨ ਸਾਹਿਬ ਦੀ ਬੋਲੇ ਸੋਨਿਆ ਬਲਾਚੌਰ ਵਾਲਿਓ ਬਹੁਤ-ਬਹੁਤ ਧੰਨਵਾਦ ਥਕਾਵਟਾਂ ਲਾਤੀਆਂ ਤੁਸੀਂ ਨਾ ਪਿਆਰ ਇਨਾ ਪਿਆਰ ਜਿੱਦਰ ਨੂੰ ਦੇਖੇ ਲੋਕੀ ਲੋਕ ਇਹਦਾ ਮਤਲਬ ਤੁਸੀਂ ਮਨ ਬਣਾਈ ਬੈਠੇ ਹੋ ਉਹਨਾਂ ਨੂੰ ਤਾਂ ਦਿਹਾੜੀ ਤੇ ਵੀ ਨਹੀਂ ਥਾਉਂਦੇ ਲੋਕ ਉਹ ਤੁਹਾਡਾ ਧੰਨਵਾਦ ਝਾੜੂ ਵਾਲਾ ਬਟਨ ਇੱਕ ਤਰੀਕ ਨੂੰ ਦੱਬ ਦਿਓ ਝਾੜੂ ਵਾਲਾ ਬਟਨ ਦੱਬ ਕੇ ਤੁਹਾਡੀ ਜ਼ਿੰਮੇਵਾਰੀ ਖਤਮ ਮੇਰੀ ਤੇ ਕੰਗ ਦੀ ਸ਼ੁਰੂ ਫਿਰ ਬਲਾ ਚੋਰ ਦੇ ਫਿਰ ਲਾਕੇ ਦੇ ਜਿੰਨੇ ਕੰਮ ਨੇ ਆਰਾਮ ਨਾ ਕਰਾਂਗੇ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ 3 ਸਾਲ ਆਪਣੇ ਕੋਲੇ ਪੰਜਾਬ ਦੀ ਸਰਕਾਰ ਪਈ ਹੈ 2MP ਹੋ ਜਾਣਗੇ 13 ਇਹ 7 ਰਾਜਸਵਾਲੇ 5 ਕਰੋੜ 1 ਨੂੰ ਮਿਲਦਾ 100 ਕਰੋੜ ਤਾਂ ਇਕੱਲਾ ਇਹਨਾਂ ਦੇ ਆਇਆ ਕਰੂ 100 ਦੇਖਦੇ ਜਾਓ ਤੁਸੀਂ ਸੋਨੇ ਦੀ ਚਿੜੀ ਪੰਜਾਬ ਬਣਦਾ ਪਰ ਮੈਨ ਮੈਨੂੰ ਥੋੜਾ ਸਪੋਰਟ ਕਰੋ ਕਿਉਂਕਿ ਮੈਂ ਕੱਲਾ ਲੜੀ ਜਾਣਾ ਮੈਨੂੰ 13 ਬੰਦੇ ਹੋਰ ਦੇ ਦਿਓ ਸੈਂਟਰ ਰੁਪਈਆ ਨਹੀਂ ਦਬਸਦਾ ਫਿਰ ਆਪਣਾ ਕੋਈ ਸੋ ਵੀਰੋ ਬੀਜੇਪੀ ਦਾ ਦੇਸ਼ ਦੀ ਬੁਰਾ ਹਾਲ ਹੈ ਮੋਦੀ ਨਿਆ ਰਹਾ ਇੰਡੀਆ ਗਠਜੰਬੰਦਨ ਦੀ ਸਰਕਾਰ ਬਣ ਰਹੀ ਹੈ ਤੇ ਉਹਦੇ ਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੈ ਰਿਆ ਥੋੜਾ ਆਪਣਾ ਹਿੱਸਾ ਪੈ ਰਿਆ ਸੈਂਟਰ ਸਰਕਾਰ ਚ ਮੈਂ ਹਰ ਰੋਜ਼ ਪੰਜ ਰੈਲੀਆਂ ਛੇ ਰੈਲੀਆਂ ਕਰਦਾ ਇੰਟਰਵਿਊਆਂ ਕਰਦਾ ਵੀਰੋ 100 ਤੋਂ ਵੱਧ ਰੈਲੀ ਕਰਤੀ 20-25 ਦਿਨਾਂ ਚ ਮੈਂ 48 ਡਿਗਰੀ ਟੈਂਪਰੇਚਰ 50 ਡਿਗਰੀ ਕੋਈ ਕੋਈ ਨਿਕਲਦਾ ਲੀਡਰ ਤੋਂ ਪਚਾ ਉਹ ਸੁਖਵੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਐ ਔਰ ਲੋਕ ਕੋਈ ਆਉਂਦੇ ਨਹੀਂ ਬੰਦ ਦੁਕਾਨਾਂ ਨੂੰ ਐ ਉਹ ਮੈਂ ਕਹਾਂ ਇਹ ਦੁਕਾਨਾਂ ਨਹੀਂ ਬੰਦ ਤੇਰੀ ਦੁਕਾਨ ਬੰਦ ਹੋ ਗਈ ਆ ਜਿਹੜਾ ਕਾਂਗਰਸ ਵਾਲਾ ਇੱਥੋਂ ਬਜਿੰਦਰ ਸਿੰਘ ਲੈ ਕੌਣ ਆ ਭਲਾ ਸੰਗਰੂਰੋਂ ਦੋ ਵਾਰੀ ਹਰਾ ਕੇ ਭੇਜਿਆ 2014 ਜਦੋਂ ਪਹਿਲੀ ਵਾਰ ਖੜਾ ਹੋਇਆ ਸੀ ਜਮਾਨਤ ਜਬਤ ਹੋਈ ਸੀ ਇੱਥੋਂ ਨਹੀਂ ਕਰੋ ਕਰੋਗੇ ਪੱਕਾ ਵਾਹ ਵਾਹ ਚੌਥੇ ਤੇ ਤੁਸੀਂ ਸੁਣਾ ਦਿਓ ਕਿਕਲੀ ਤੁਸੀਂ ਸੁਣਾ ਦਿਓ ਨਾ ਯਾਦ ਆ ਤੁਹਾਨੂੰ ਸਾਰੀ ਯਾਦ ਤਾਂ ਮੁਕਰੋ ਨਾ ਤੁਹਾਨੂੰ ਸਾਰੀ ਯਾਦ ਹੈ ਪਰ ਮੈਂ ਇਥੋਂ ਸੁਣਨਾ ਚਾਹੁੰਦਾ